ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਪਿਛਲੇ ਦਿਨੀ ਸ਼ਿਮਲਾਪੁਰੀ ਗਰਗ ਕਲੋਨੀ ਦੇ ਵਿੱਚ ਇੱਕ ਘਰ ਦੇ ਵਿੱਚੋਂ ਸਮਾਨ ਚੱਕਦੇ ਹੋਏ ਲੋਕ, ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ। ਦੋਸਤੋ, ਉਸ ਸਬੰਧ ਦੇ ਵਿੱਚ ਅੱਜ ਆਪਾਂ ਉਸ ਪਰਿਵਾਰ ਜਿਹਦਾ ਸਮਾਨ ਚੋਰੀ ਹੋਇਆ ਸੀ, ਉਸ ਪਰਿਵਾਰ ਨੂੰ ਆਪਾਂ ਸ਼ਿਮਲਾਪੁਰੀ ਥਾਣੇ 'ਚ ਮਿਲ ਰਹੇ ਹਾਂ। ਹਾਂਜੀ ਭਾਈ ਸਾਹਿਬ ਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਆਪਣਾ ਨਾਮ ਬਲਬੀਰ ਸਿੰਘ ਹੈ ਜੀ।
ਕਿੰਨੀ ਉਮਰ ਹੈ ਤੁਹਾਡੀ?
ਉਮਰ ਹੈਗੀ ਜੀ 58 ਕੁ ਸਾਲ ਦੀ ਹੈਗੀ।
ਕੀ ਕੰਮ ਕਰਦੇ ਸੀ ਤੁਸੀਂ ਆਪਣੀ ਉਮਰ 'ਚ?
ਮੈਂ ਜੀ ਗੱਡੀ ਗੁੱਡੀ ਚਲਾਉਣਾ ਜੀ, ਟਰੱਕ।
ਬੱਚੇ ਕਿੰਨੇ ਆ ਤੁਹਾਡੇ?
ਦੋ ਕਾਕੇ ਜੀ, ਦੋ ਮੁੰਡੇ ਆ।
ਉਹ ਕੀ ਕਰਦੇ ਆ?
ਉਹ ਵੀ ਇੱਕ ਮੋਬਾਈਲਾਂ ਦਾ ਕੰਮ ਕਰਦਾ ਜੀ, ਇੱਕ ਮਨੀ ਮਨੀ ਕਰਦਾ ਜੀ।
ਦੋਸਤੋ, ਘਰ ਦੇ ਵਿੱਚੋਂ ਸਮਾਨ ਚੱਕਿਆ ਜਾ ਰਿਹਾ ਔਰ ਬਲਵੀਰ ਸਿੰਘ ਦੱਸ ਰਿਹਾ ਕਿ ਮੈਂ ਡਰਾਈਵਰੀ ਕਰਦਾ ਸੀ। ਹੱਕ ਹਲਾਲ ਦੀ ਕਮਾਈ ਡਰਾਈਵਰੀ ਦਾ ਕਰਨਾ। ਅਕਸਰ ਟਰੱਕਾਂ ਦੇ ਪਿੱਛੇ ਲਿਖਿਆ ਦੇਖਿਆ ਹੋਣਾ ਤੁਸੀਂ ਕਿ ਪੈਂਦੇ ਸੱਪ ਦੀ ਸਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਬਿੱਲੋ। ਦੋਸਤੋ, ਕਿਸ ਤਰ੍ਹਾਂ ਤਸ਼ੱਦਦ ਇਸ ਬੰਦੇ ਨਾਲ ਹੋਈ, ਇਹਨੇ ਹੱਕ ਹਲਾਲ ਦੀ ਕਮਾਈ ਨਾਲ ਕਮਾਈ ਕੀਤੀ। ਕੀ ਹੋਇਆ ਸੀ ਤੁਹਾਡੇ ਨਾਲ?
ਆਪਣਾ ਜੀ ਸਮਾਨ ਸੀਗਾ ਕਿਹੜਾ ਗੁਰਜੀਤ ਰਾਏ ਸਾਰਾ ਚੁੱਕ ਕੇ ਲੈ ਗਿਆ ਸੀ ਘਰ।
ਅੱਛਾ।
ਟੋਟਲ ਸਮਾਨ ਲੈ ਕੇ ਚੁੱਕ।
ਤੁਹਾਡੇ ਪਲਾਟ ਦੇ ਉੱਤੋਂ ਸਮਾਨ ਚੱਕਿਆ ਗਿਆ, ਤੁਹਾਡੇ ਘਰ ਤੋਂ ਸਮਾਨ ਚੱਕਿਆ ਗਿਆ, ਉਹ ਕਿਹਨੇ ਚੱਕਿਆ?
ਉਹ ਆਪਣਾ ਗੁਰਜੀਤ ਰਾਏ ਨੇ ਚੁੱਕਿਆ ਜੀ।
ਕਿਉਂ ਚੱਕਿਆ ਉਹਨੇ?
ਬਸ ਆਹੀ ਹੋਗਾ, ਇਹ ਪਲਾਟ ਸਾਡਾ ਗਾਹ ਵੇਚਣ ਨੂੰ ਫਿਰਦਾ ਸੀ ਹੋਰ ਦਾ।
ਨਹੀਂ, ਤੁਹਾਨੂੰ ਕਬਜ਼ਾ ਦਿੱਤਾ ਹੋਇਆ, ਤੁਹਾਡੇ ਕੋਲ ਪਲਾਟ ਹੈ, ਤੁਹਾਨੂੰ ਉਹ
ਪਲਾਟ ਨਹੀਂ, ਮਕਾਨ ਆ ਜੀ, ਬਣਾਇਆ ਮੈਂ ਆਪ, ਪੈਸੇ ਲਾ ਕੇ ਸਾਰਾ ਤਿਆਰ ਕੀਤਾ ਵਾ, ਵਿੱਚ ਰਹਿਣਾ ਮੈਂ ਉਹਦੇ।
ਤੇ ਅਕਸਰ ਮਾਰਕੀਟ 'ਚ ਇੱਕ ਵੀ ਖਬਰ ਸੁਣਨ ਨੂੰ ਮਿਲਦੀ ਸੀ ਕਿ ਇੱਕ ਪੱਤਰਕਾਰ ਉੱਥੇ ਪੱਤਰਕਾਰੀ ਕਰਨ ਆਇਆ, ਕੋਈ ਸੁਸ਼ੀਲ ਮਚਾਨ ਨਾਮ ਦਾ।
ਸੁਸ਼ੀਲ ਮਚਾਨ ਪੱਤਰਕਾਰੀ ਉੱਥੇ ਆਇਆ ਸੀ, ਖਬਰ ਲਾਉਣ ਆਇਆ ਸੀਗਾ। ਉਹ ਖਬਰ ਵਿੱਚ ਹੀ ਕੰਮ ਗਲਤ ਹੋ ਗਿਆ, ਨਾ ਉਹਦਾ ਬਦਨਾਮ ਕਰਤਾ। ਕਹਿੰਦਾ ਇਹ ਗੁਰਜੀਤ ਰਾਏ ਕਹਿੰਦਾ ਸੁਸ਼ੀਲ ਮਚਾਨ ਕੋਲ ਸਮਾਨ ਤੁਹਾਡਾ ਪਿਆ, ਮੇਰੇ ਕੋਲ ਨਹੀਂ, ਮੈਂ ਨਹੀਂ ਚੁੱਕਿਆ, ਉਹਨਾਂ ਨੇ ਚੁੱਕਿਆ, ਗੁਰਜੀਤ ਰਾਏ ਕਹਿੰਦਾ।
ਅੱਛਾ।
ਤੇ ਅੱਜ ਉਹ ਵੀ ਇੱਥੇ ਮੂਹਰੇ ਆ ਗਏ ਆ ਵਿਚਾਰੇ, ਇੱਥੇ ਬ੍ਰਿਜਮੋਹਨ ਜੀ ਕੋਲੇ ਦਫ਼ਤਰ।
ਠੀਕ ਹੈ।
ਸਾਹਿਬ। ਉਹ ਕਹਿੰਦੇ ਭਾਈ ਸਮਾਨ ਮੇਰੇ ਕੋਲ ਨਹੀਂ, ਸਮਾਨ ਗੁਰਜੀਤ ਰਾਏ ਕੋਲੇ ਪਿਆ ਵਾ। ਤੇ ਮੈਂ ਨਹੀਂ ਚੁੱਕਿਆ ਸਮਾਨ ਤੁਹਾਡਾ।
ਸੁਸ਼ੀਲ ਮਚਾਨ ਜੀ ਨੇ ਅੱਜ ਬ੍ਰਿਜਮੋਹਨ ACP industrial B ਕੋਲ ਦੱਸਤਾ।
ਦੱਸਤਾ ਉੱਥੇ, ਕਹਿੰਦਾ ਮੈਂ ਨਹੀਂ ਭਾਈ ਸਮਾਨ ਚੁੱਕਿਆ, ਇਹ ਚੁੱਕਣ ਵਾਲਾ ਗੁਰਜੀਤ ਰਾਏ ਹੀ ਆ ਜੀ, ਸਮਝ ਗਏ। ਮੈਂ ਤਾਂ ਖਬਰ ਲਾਉਣ ਗਿਆ ਸੀਗਾ, ਇਹ ਤਾਂ ਮੇਰਾ ਨਾਮ ਦਾ ਵਿੱਚ ਬਦਨਾਮ ਕਰਤਾ ਵਾ, ਮੈਨੂੰ ਨਹੀਂ ਪਤਾ ਇਹ ਚੁੱਕਣ ਵਾਲਾ ਸਾਰਾ ਗੁਰਜੀਤ ਰਾਏ ਆ, ਉਹਦੇ ਕੋਲ ਸਮਾਨ ਆ, ਆ ਖੜ੍ਹੇ ਆ।
ਸੁਸ਼ੀਲ ਜੀ, ਤੁਹਾਡੇ ਬਾਰੇ ਬੜੀ ਹਵਾ ਫੈਲੀ ਸੀ ਕਿ ਤੁਸੀਂ ਇਹਨਾਂ ਦਾ ਸਮਾਨ ਆਪਣੇ ਕਬਜ਼ੇ 'ਚ ਕੀਤਾ ਹੋਇਆ। ਇਹਦੇ ਬਾਰੇ ਰੋਸ਼ਨੀ ਪਾਓ। ਅੱਜ ACP ਆਪਾਂ ਬ੍ਰਿਜਮੋਹਨ ਜੀ ਕੋਲ ਆਏ ਹੋਏ ਆ, ਪਾਰਟੀ ਇਹੀ ਹੈ ਔਰ ਇਧਰੋਂ ਤੁਹਾਡੇ ਤੇ ਐਲੀਗੇਸ਼ਨ ਲੱਗਦੇ ਰਹੇ ਆ।
ਬਿਲਕੁਲ।
ਇਹਦੇ ਬਾਰੇ ਰੋਸ਼ਨੀ ਪਾਓ ਸਾਡੇ ਦਰਸ਼ਕਾਂ ਨੂੰ।
ਸਭ ਤੋਂ ਪਹਿਲੇ ਹਾਲਾਤ ਤੇ ਪੰਜਾਬ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਨੂੰ ਦੱਸ ਦੇਵਾਂ, ਜਿਸ ਕਲੋਨੀ ਵਿੱਚ ਇਹ ਪਰਿਵਾਰ ਰਹਿੰਦਾ ਵਾ, ਬਜ਼ੁਰਗ ਪਰਿਵਾਰ ਨੇ, ਔਰ ਉਹ ਗਰਗ ਕਲੋਨੀ ਹੈ, ਉਸ ਗਰਗ ਕਲੋਨੀ ਦਾ ਮੈਂ ਪੰਚਾਇਤੀ ਮੈਂਬਰ ਵੀ ਹੈਗਾ ਵਾਂ। ਔਰ ਪੰਚਾਇਤੀ ਮੈਂਬਰ ਹੋਣ ਦੇ ਨਾਤੇ ਮੈਂ ਇਹਨਾਂ ਦਾ ਸਮਝੌਤਾ ਕਰਾਉਣ ਵਾਸਤੇ ਇਹਨਾਂ ਨੂੰ ਕਹਿ ਰਿਹਾ ਸੀਗਾ, ਬਟ ਸਮਝੌਤਾ ਕਿਸੇ ਕਾਰਨਵਸ਼ ਨਹੀਂ ਹੋ ਪਾਇਆ। ਇਹਨਾਂ ਨੇ ਪੈਸੇ ਲੈਣੇ, ਉਹਨਾਂ ਨੇ ਪੈਸੇ ਲੈਣੇ, ਕਲੀਅਰ ਨਹੀਂ ਹੋ ਪਾਇਆ। ਸੋ ਜੋ ਮੇਰੀ ਬਣਦੀ ਖਬਰ ਸੀ, ਮੈਂ ਖਬਰ ਕਰਕੇ ਉੱਥੋਂ ਚਲੇ ਗਿਆ। ਪਿੱਛੋਂ ਦੀ ਕੀ ਹਾਲਾਤ ਬਣੇ, ਕੀ ਨਹੀਂ ਹੋਇਆ, ਮੈਨੂੰ ਨਹੀਂ ਪਤਾ। ਗੁਰਜੀਤ ਰਾਏ ਇਹਨਾਂ ਨੂੰ ਕਹਿ ਰਿਹਾ ਹੈਗਾ ਵਾ ਵੀ ਮੇਰਾ ਸਮਾਨ, ਜਿਹੜਾ ਤੁਹਾਡਾ ਸਮਾਨ ਹੈ, ਉਹ ਸੁਸ਼ੀਲ ਮਚਾਨ ਦੇ ਕੋਲੇ ਹੈ। ਇਹਨਾਂ ਦੇ ਦਿਮਾਗ ਦੇ ਵਿੱਚ, ਪੁਲਿਸ ਡਿਪਾਰਟਮੈਂਟ ਦੇ ਦਿਮਾਗ ਦੇ ਵਿੱਚ, ਮੀਡੀਆ ਦੇ ਦਿਮਾਗ ਦੇ ਵਿੱਚ ਰਿਊਮਰਸ ਫੈਲਾਇਆ ਜਾ ਰਿਹਾ ਸੀਗਾ ਵੀ Sushil Machan is the winner, villain ਹੈ, ਵੀ ਇਹਨੇ ਹੀ ਸਮਾਨ ਚੱਕਿਆ, ਇਹੀ ਚੋਰ ਹੈ। ਸੋ ਲੈਣ ਦੇਣ ਉਹਨਾਂ ਦਾ, ਕੀਤਾ ਕਤਾਇਆ ਉਹਨਾਂ ਦਾ, ਤੇ ਸੁਸ਼ੀਲ ਮਚਾਨ ਪੱਤਰਕਾਰ ਨੂੰ ਐਵੇਂ ਹੀ ਵਿਲਨ ਦੇ ਰੂਪ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਸੋ ਅੱਜ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ, ਡੀਸੀਪੀ ਸਾਹਿਬ ਔਰ ਏਸੀਪੀ ਸਾਹਿਬ, ਐਸਐਚਓ ਸਾਹਿਬ, ਸਭ ਨੂੰ ਕਲੀਅਰ ਕਰ ਦਿੱਤਾ ਗਿਆ, ਸਮਾਨ ਮੇਰੇ ਕੋਲ ਨਹੀਂ ਹੈਗਾ, ਸਮਾਨ ਜਿਹਨੇ ਚੱਕਿਆ ਉਹਦੇ ਕੋਲ ਹੈਗਾ ਵਾ। ਪਰਿਵਾਰ ਨੂੰ ਜਿੱਥੇ ਤੱਕ ਮੇਰੀ ਸਪੋਰਟ ਚਾਹੀਦੀ ਆ, ਮੈਂ ਖੜਾ। ਅੱਜ ਪਰਿਵਾਰ ਦੀਆਂ ਵੀ ਗੱਲਾਂ ਏਸੀਪੀ ਸਾਹਿਬ ਦੇ ਸਾਹਮਣੇ ਸਾਂਝੀਆਂ ਹੋ ਗਈਆਂ ਵੀ ਸੁਸ਼ੀਲ ਮਚਾਨ ਵਿਲਨ ਨਹੀਂ ਹੈਗਾ। ਹੱਕ ਸੱਚ ਦੀ ਆਵਾਜ਼ ਲਈ ਹਮੇਸ਼ਾ ਖੜੇ ਆ, ਖੜੇ ਰਵਾਂਗੇ। ਇਹਨਾਂ ਦਾ ਵੀ ਸਾਥ ਦੇ ਰਹੇ ਆ, ਦੂਜੇ ਦਾ ਵੀ ਸਾਥ ਦੇਵਾਂਗੇ।
ਕੋਰਟ ਦੇ ਵਿੱਚ ਅਗਰ ਇਹ ਮੈਟਰ ਜਾਂਦਾ ਤਾਂ ਉੱਥੇ ਕੋਰਟ ਅਕਸਰ ਗਵਾਹੀਆਂ ਮੰਗਦੀ ਆ।
ਜੀ। ਜੀ।
ਤੇ ਕੀ ਤੁਸੀਂ ਜੋ ਗੱਲ ਅੱਜ ਔਨ ਕੈਮਰਾ ਕਹਿ ਰਹੇ ਹੋ ਜਾਂ ਸੀਪੀ ਸਾਹਿਬ, ਏਸੀਪੀ ਸਾਹਿਬ, ਏਡੀਸੀਪੀ ਸਾਹਿਬ ਜਾਂ ਐਸਐਚਓ ਸਾਹਿਬ ਦੇ ਅੱਗੇ ਕਹੀਆਂ ਨੇ, ਕੀ ਕੱਲ ਨੂੰ ਅਗਰ ਇਸ ਪਾਰਟੀ ਨੂੰ ਆਪਣੇ ਸਮਾਨ ਦੇ ਰਿਗਾਰਡਿੰਗ ਹਲਫੀਆ ਬਿਆਨ ਜਾਂ ਕੋਈ ਹੋਰ ਅਦਾਲਤ ਦੇ ਵਿੱਚ ਜਾ ਕੇ ਆਪਣੇ ਬਿਆਨ ਕਲਮਬੰਦ ਕਰਾਉਣੇ ਪੈਂਦੇ ਆ, ਤਾਂ ਕੀ ਕਰਾਓਗੇ?
ਜੀ। ਜੀ। ਬਿਲਕੁਲ ਕਰਵਾਵਾਂਗੇ ਜੀ, ਬਿਲਕੁਲ ਕਰਵਾਵਾਂਗੇ। ਪਰਿਵਾਰ ਦੀ ਮਦਦ ਲਈ ਖੜਾ ਵਾਂ। ਸ਼ਹਿਰ ਦੇ ਵਿੱਚ ਰੱਜ ਕੇ ਬਦਨਾਮੀ ਕਰ ਦਿੱਤੀ ਗਈ, ਸੁਸ਼ੀਲ ਮਚਾਨ ਬਲੈਕਮੇਲਰ ਹੈ, ਠੱਗ ਹੈ, ਸਾਰਾ ਕੁਝ ਹੈ, ਮਗਰ ਇੱਕ ਵੀ ਬੰਦਾ ਸਾਹਮਣੇ ਆ ਕੇ ਨਹੀਂ ਕਹਿ ਸਕਦਾ। ਇਹ ਪਰਿਵਾਰ ਕਹਿੰਦਾ ਸੀ, ਸਾਹਮਣੇ ਆ ਗਿਆ ਅੱਜ। ਅੱਜ ਇਹਨਾਂ ਨੂੰ ਵੀ ਕਲੀਅਰ ਹੋ ਗਿਆ। ਜਦੋਂ ਕੋਈ ਕਿਸੇ ਦੇ ਦਿਮਾਗ ਤੇ ਕੋਈ ਸ਼ੰਕਾ ਹੈਗੀ, ਸਾਹਮਣੇ ਆ ਕੇ ਕਲੀਅਰ ਕਰੋ ਨਾ ਵੀ ਸੁਸ਼ੀਲ ਮਚਾਨ ਅਗਰ ਅੱਜ ਲੋਕਾਂ ਦੇ ਹੱਕ ਸੱਚ ਲਈ ਖੜਦਾ ਵਾ ਤੇ ਉਹ ਖੜਦਾ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਖੜਦਾ ਵਾ। ਅਗਰ ਕੋਈ ਬੰਦਾ ਕੋਈ ਵੀ ਐਲੀਗੇਸ਼ਨ ਲਗਾ ਰਿਹਾ, ਉਹਨੂੰ ਆ ਕੇ ਕਲੀਅਰ ਕਰੋ ਬਾਈ, ਸਾਹਮਣੇ ਆ ਕੇ।
ਇਹ ਠੀਕ ਹੈ ਜੀ, ਜਿਹੜੀ ਇਹ ਗੱਲ ਕਹਿੰਦੇ ਪਏ ਆ ਵੀ ਹੱਕ ਸੱਚ ਲਈ ਖੜਦਾ ਸੁਸ਼ੀਲ?
ਖੜਦੇ, ਖੜਦੇ।
ਕਨਫਰਮ ਹੈ ਇਹ ਗੱਲ ਤੁਹਾਨੂੰ? ਤੁਹਾਡੀ ਆਤਮਾ ਮੰਨਦੀ ਹੈ ਜੀ ਇਸ ਗੱਲ ਨੂੰ?
ਆਤਮਾ ਮੰਨਦੀ ਆ ਬਈ, ਸਭ ਕੁਛ ਇਹ ਸੱਚ ਬੋਲਤਾ ਜੋ ਇਹਨੇ ਦੱਸਿਆ ਸਾਨੂੰ ਵੀ ਮੈਂ ਨਹੀਂ ਹੈਗਾ ਚੱਕਣ ਵਾਲਾ, ਹੋਰ ਹੀ ਆ।
ਸੁਸ਼ੀਲ ਜੀ, ਇੱਕ ਗੱਲ ਮੈਨੂੰ ਦੱਸੋ ਵੀ ਜਿਹੜਾ ਗੁਰਜੀਤ ਰਾਏ ਆ, ਉਹਨੇ ਤੁਹਾਨੂੰ ਇਦਾਂ ਇੰਨਾ ਵੱਡੀ ਤੁਹਾਡੇ ਉੱਤੇ ਐਲੀਗੇਸ਼ਨ ਲਾਤਾ ਔਰ ਤੁਹਾਡੀ ਮਾਰਕੀਟ ਦੇ ਵਿੱਚ ਬਦਨਾਮੀ ਹੋ ਗਈ, ਕੀ ਤੁਸੀਂ ਉਹਦੇ ਖਿਲਾਫ ਕੋਈ ਐਕਸ਼ਨ ਲਿੱਤਾ ਜਾਂ ਉਹਦਾ ਕੀ ਰੀਜ਼ਨ ਹੈ ਤੁਹਾਨੂੰ ਬਦਨਾਮ ਕਰਨ ਦਾ?
ਦੇਖੋ, ਉਹ ਆਪਣੇ ਆਪ ਨੂੰ ਬਚਾਉਣਾ ਚਾਹੁੰਦਾ ਸੀਗਾ ਕਿਤੇ ਨਾ ਕਿਤੇ ਪੁਲਿਸ ਦੀ ਨਜ਼ਰਾਂ ਤੋਂ। ਵੀ ਦੇਖੋ, ਜਦੋਂ ਪੁਲਿਸ ਬੁਲਾ ਰਹੀ ਹੈ ਵੀ ਸਮਾਨ ਦੇ, ਉਹ ਕਹਿ ਰਿਹਾ ਸੁਸ਼ੀਲ ਮਚਾਨ ਦੇ ਕੋਲੇ ਸਮਾਨ ਹੈ, ਉਹ ਸਾਰਾ ਕੁਝ ਮੇਰੇ ਤੇ ਸੁੱਟਦਾ ਪਿਆ। ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰੇ ਵੱਲੋਂ ਫੋਨ ਲਗਾ ਕੇ ਉਹਨੂੰ ਪੁੱਛਿਆ ਗਿਆ ਵੀ ਦੱਸ ਵੀ ਤੂੰ ਮੇਰਾ ਨਾਮ ਕਿਉਂ ਲੈ ਰਿਹਾ, ਮੇਰਾ ਨਾਮ ਕਿਉਂ ਬਦਨਾਮ ਕਰ ਰਿਹਾ ਵਾ, ਪੁਲਿਸ ਡਿਪਾਰਟਮੈਂਟ ਦੇ ਸਾਹਮਣੇ ਮੈਨੂੰ ਵਿਲਨ ਕਿਉਂ ਕਹਿ ਰਿਹਾ? ਕਹਿੰਦਾ ਭਾਜੀ ਗਲਤੀ ਹੋ ਗਈ, ਮੈਂ ਆਪਣੇ ਆਪ ਨੂੰ ਬਚਾਉਣਾ ਸੀਗਾ।
ਅੱਛਾ, ਗਲਤੀ ਮੰਨਿਆ ਬੰਦਾ?
ਹਾਂਜੀ, ਬਿਲਕੁਲ ਬਿਲਕੁਲ ਗਲਤੀ ਮੰਨਿਆ ਜੀ।
ਅੱਛਾ, ਗਲਤੀ ਮੰਨਿਆ?
ਹਾਂਜੀ, ਹਾਂਜੀ, ਹਾਂਜੀ।
ਕੀ ਬਾਤ ਹੈ!
ਗਲਤੀ ਮੰਨਿਆ ਜੀ, ਮੇਰੇ ਕੋਲ ਗਲਤੀ ਹੋ ਗਈ ਹੈ ਵੀ ਜੋ ਕੁਝ ਵੀ ਹੋਇਆ ਵਾ, ਮੈਂ ਆਪਣੇ ਆਪ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਤੁਹਾਡਾ ਨਾਮ ਲਿੱਤਾ ਹੈਗਾ ਵਾ।
ਤੇ ਤੁਸੀਂ ਉਹਦੇ ਤੇ ਕੋਈ ਡੈਫਾਮੇਸ਼ਨ ਜਾਂ ਕੋਈ ਕੰਪਲੇਂਟ, ਤੁਹਾਨੂੰ ਬਦਨਾਮ ਕਰਨ ਦੇ ਸੈਕਸ਼ਨ 499, 500 ਚ ਕੋਈ ਐਪਲੀਕੇਸ਼ਨ ਕੋਰਟ ਦੇ ਵਿੱਚ ਜਾਂ ACP ਨੂੰ ਜਾਂ DCP ਨੂੰ ਲਗਾਈ?
ਬਿਲਕੁਲ, ਹੁਣ ਲਗਾਵਾਂਗੇ ਜੀ, ਕਿਉਂਕਿ ਅੱਜ ਹੀ ਕਲੀਅਰ ਹੋਇਆ ਵਾ। ਇਹਦਾ ਕੱਲ੍ਹ ਨੂੰ ਕਲੀਅਰ ਹੋਇਆ ਜੀ, ਜਦੋਂ ਇਹਨੇ ਮੈਨੂੰ ਕਿਹਾ ਵਾ ਵੀ ਮੇਰੇ ਕੋਲ ਗਲਤੀ ਹੋ ਗਈ। ਅੱਜ ਅਸੀਂ ਸਾਰੇ ਪੁਲਿਸ ਡਿਪਾਰਟਮੈਂਟ ਨੂੰ ਕਲੀਅਰ ਕਰ ਦਿੱਤਾ। ਅੱਜ ਪਰਿਵਾਰ ਦੀ, ਕਿਉਂਕਿ ਪਰਿਵਾਰ ਦੀ ਨਜ਼ਰਾਂ ਦੇ ਵਿੱਚ ਸਹੀ ਹੋਣਾ ਚਾਹੀਦਾ ਸਭ ਕੁਝ, ਬਾਕੀ ਸਾਰਿਆਂ ਦੀ ਖੈਰ ਹੈ, ਕਿਉਂਕਿ ਜਿਹੜਾ ਪਰਿਵਾਰ ਪੀੜਿਤ ਪਰਿਵਾਰ ਹੈ, ਜਿਨ੍ਹਾਂ ਨੂੰ ਇਨਸਾਫ ਮਿਲਣਾ ਚਾਹੀਦਾ, ਅਗਰ ਉਹਨਾਂ ਦੀ ਇਨਸਾਫ ਨਜ਼ਰਾਂ ਦੇ ਵਿੱਚ ਹੀ ਸੁਸ਼ੀਲ ਮਚਾਨ ਗਲਤ ਹੋਊਗਾ, ਉਦੋਂ ਤੱਕ ਇਨਸਾਫ ਕੀ ਮਿਲੂਗਾ? ਅੱਜ ਸੁਸ਼ੀਲ ਮਚਾਨ ਇਹਨਾਂ ਦੀ ਨਜ਼ਰਾਂ 'ਚ ਸਹੀ ਹੋ ਗਿਆ ਵਾ ਤੇ ਹੁਣ ਇਹਨਾਂ ਨੂੰ ਇਨਸਾਫ ਵੀ ਮਿਲੂਗਾ।
ਤੁਹਾਡਾ ਕਿੰਨੇ ਕੁ ਲੱਖ ਦਾ ਨੁਕਸਾਨ ਹੈ ਜੀ ਸਮਾਨ ਦਾ?
ਤਕਰੀਬਨ ਹੈਗਾ ਜੀ 7 ਲੱਖ, 7 ਲੱਖ ਦੇ ਨੇੜੇ ਤੇ 8 ਲੱਖ।
7-8 ਲੱਖ ਦਾ ਸਮਾਨ।
ਸਾਰਾ ਹੀ ਬਹੁਤ ਬੱਚਾ।
ਦੋਸਤੋ, ਤੁਸੀਂ ਦੇਖ ਸਕਦੇ ਹੋ, ਹਰ ਇਨਸਾਨ 58 ਸਾਲ ਦੀ ਉਮਰ ਜਿੱਦਾਂ ਦੱਸੀ ਆ ਕਿ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਹਰ ਚੀਜ਼ ਬੰਦਾ ਆਪਣੇ ਘਰ ਦੇ ਵਿੱਚ ਇਕੱਠੀ ਕਰਦਾ, ਹੱਕ ਹਲਾਲ ਦੀ ਕਮਾਈ ਨਾਲ, ਮਿਹਨਤ ਮਜ਼ਦੂਰੀ ਦੀ ਕਮਾਈ ਨਾਲ, ਔਰ ਜ਼ਿੰਦਗੀ ਭਰ ਦੀ ਕੀਤੀ ਹੋਈ ਕਮਾਈ ਔਰ ਇਕੱਠਾ ਕੀਤਾ ਹੋਇਆ ਸਮਾਨ ਅਗਰ ਕੋਈ ਬੰਦਾ ਪਲੈਨਿੰਗ ਕਰਕੇ ਧੱਕੇਸ਼ਾਹੀ ਨਾਲ ਇਕੱਠੀ ਕਰ ਲਵੇ ਤਾਂ ਇੱਥੇ ਆਪਾਂ ਕੀ ਕਵਾਂਗੇ? ਦੋਸਤੋ, ਮੇਰਾ ਨੰਬਰ 9872303604। ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਜਿਹੜੇ ਵੀ ਬੰਦੇ ਨੇ ਇਹਨਾਂ ਲੋਕਾਂ ਦੇ ਨਾਲ ਧੱਕਾ ਕੀਤਾ ਜਾਂ ਪੱਤਰਕਾਰ ਸੁਸ਼ੀਲ ਮਚਾਨ ਨੂੰ ਬਦਨਾਮ ਕੀਤਾ, ਐਸੇ ਵਿਅਕਤੀ ਦੇ ਲਈ ਕੀ ਸਜ਼ਾ ਹੋਣੀ ਚਾਹੀਦੀ ਹੈ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.